ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ, ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, punjab ਕਾਂਗਰਸ ਦੇ ਵਿੱਚ ਕਿਸੇ ਵੇਲੇ ਚਰਨਜੀਤ ਸਿੰਘ ਚੰਨੀ ਅਤੇ ਨਵਜੋਤ ਸਿੰਘ ਸਿੱਧੂ ਵਿਚਾਲੇ ਜੋ ਹੈ ਕਾਫੀ ਦੂਰੀਆਂ ਬਣੀਆਂ, ਉਹਨਾਂ ਵਿੱਚ ਜਿਹੜੀ ਆਪਸੀ ਫੁੱਟ ਦੀਆਂ ਬਹੁਤ ਸਾਰੀਆਂ ਚਰਚਾਵਾਂ ਤੇ ਖਬਰਾਂ ਬਣਦੀਆਂ ਰਹੀਆਂ। ਉਸ ਸਮੇਂ ਨਾਲੋਂ ਵੀ ਹੁਣ ਜੋ ਹੈ ਕਾਂਗਰਸ ਪਾਰਟੀ ਦੀ ਸਥਿਤੀ ਹੋਰ ਜ਼ਿਆਦਾ ਖਤਰਨਾਕ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਮੌਜੂਦਾ ਸਥਿਤੀ ਦੀ ਗੱਲ ਕਰ ਲਈਏ ਤਾਂ ਇੱਕ ਪਾਸੇ ਰਾਜਾ ਵੜਿੰਗ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਹੋਰ ਕਈ ਸਾਰੇ ਇਕੱਠੇ ਹੋਏ ਪਏ ਲੀਡਰ ਨਜ਼ਰ ਆ ਰਹੇ ਨੇ punjab ਕਾਂਗਰਸ ਦੇ। ਹੁਣ ਜੋ ਇਹ ਸਥਿਤੀ ਬਣੀ ਹੈ ਕਾਂਗਰਸ ਦੇ ਵਿੱਚ, ਇੱਕ ਵਾਰ ਫਿਰ ਤੋਂ ਵੱਡੀ ਫੁੱਟ ਦੀਆਂ ਜਿਹੜੀਆਂ ਖਬਰਾਂ ਨੇ, ਜਿਹੜੇ ਖੁਲਾਸੇ ਹੋ ਰਹੇ ਨੇ, ਜ਼ਰੂਰ ਇਸ ਉੱਪਰ ਇੱਕ ਇੱਕ ਕਰਕੇ ਕਈ ਜਿਹੜੇ ਹੁਣ ਪੱਖ ਬਣ ਰਹੇ ਨੇ, ਉਸ ਦੇ ਉੱਪਰ ਜ਼ਰੂਰ ਵਿਸਥਾਰ ਵਿੱਚ ਗੱਲ ਸਾਂਝੀ ਕਰਨਾ।
ਦੇਖੋ, ਬਹੁਤ ਵੱਡੀ ਫੁੱਟ punjab ਕਾਂਗਰਸ ਦੇ ਵਿੱਚ, ਅੰਦਰੂਨੀ ਫੁੱਟ ਜੱਗ ਜ਼ਾਹਰ ਹੋ ਗਈ ਹੈ। ਇਹ ਕਾਂਗਰਸ ਦੇ ਲਈ ਸਥਿਤੀਆਂ ਨਵੀਆਂ ਨਹੀਂ ਨੇ, ਪਰ ਇਹਨਾਂ ਸਥਿਤੀਆਂ ਕਰਕੇ ਹੀ ਕਾਂਗਰਸ ਲਗਾਤਾਰ ਸੱਤਾ ਤੋਂ ਬਾਹਰ ਹੋ ਰਹੀ ਹੈ। haryana ਦੇ ਵਿੱਚ ਵੀ ਜਿਹੜੀ ਕਾਂਗਰਸ ਦੀ ਹਾਰ ਦਾ ਵੱਡਾ ਕਾਰਨ ਸੀ, ਉਹ ਅੰਦਰੂਨੀ ਫੁੱਟ ਹੈ ਔਰ ਲਗਾਤਾਰ ਬੀਜੇਪੀ ਦਾ ਕੇਂਦਰੀ ਸੱਤਾ ਤੇ ਕਾਬਜ਼ ਰਹਿਣਾ, ਉਹਦੇ ਪਿੱਛੇ ਵੀ ਕਾਂਗਰਸ ਪਾਰਟੀ ਦੇ ਵੱਡੇ ਵੱਡੇ ਲੀਡਰ, ਕੈਬਨਿਟ, ਸਾਬਕਾ ਕੈਬਨਿਟ ਮੰਤਰੀਆਂ ਦਾ, ਐਮਪੀਆਂ ਦਾ ਕਾਂਗਰਸ ਦੇ ਵਿੱਚ ਲੀਡਰਸ਼ਿਪ ਦੀ ਦੁਚਿੱਤੀ ਔਰ ਵੱਡੀ ਫੁੱਟ ਕਿਤੇ ਨਾ ਕਿਤੇ ਜ਼ਿੰਮੇਦਾਰ ਰਹੇ ਨੇ। ਔਰ ਸੂਬਿਆਂ 'ਚ ਵੀ ਹੁਣ ਕਾਂਗਰਸ ਦੀ ਫੁੱਟ ਸਿੱਧੇ ਤੌਰ ਤੇ ਕਾਂਗਰਸ ਨੂੰ ਨੁਕਸਾਨ ਦੇ ਰਹੀ ਹੈ। ਸਾਨੂੰ ਯਾਦ ਹੋਣਾ 2021 ਦਾ ਦੌਰ, ਕੈਪਟਨ ਅਮਰਿੰਦਰ ਸਿੰਘ ਇੱਕ ਪਾਸੇ ਔਰ ਦੂਜੇ ਪਾਸੇ ਸੀ ਨਵਜੋਤ ਸਿੰਘ ਸਿੱਧੂ। ਕਿਵੇਂ ਕਈ ਲੀਡਰ ਕੈਪਟਨ ਅਮਰਿੰਦਰ ਸਿੰਘ ਨੂੰ ਛੱਡ ਕੇ ਨਵਜੋਤ ਸਿੰਘ ਸਿੱਧੂ ਦੇ ਖੇਮੇ 'ਚ ਆ ਗਏ, ਨਵਜੋਤ ਸਿੰਘ ਸਿੱਧੂ ਦੇ ਮੋਢੇ ਤੇ ਰੱਖ ਕੇ ਉਹਨਾਂ ਨੇ ਆਪਣੇ ਹਿੱਤ ਸਾਧੇ। ਹਾਲਾਂਕਿ ਨਵਜੋਤ ਸਿੰਘ ਸਿੱਧੂ ਦੀ ਲੜਾਈ ਸਿਧਾਂਤਕ ਸੀ, ਪਰ ਨਵਜੋਤ ਸਿੰਘ ਸਿੱਧੂ ਦੇ ਨਾਲ ਬਹੁਤ ਸਾਰੇ ਲੋਕਾਂ ਦਾ ਜਿਹੜਾ ਸਾਥ ਸੀ, ਉਹ ਮੌਕਾ ਪ੍ਰਸਤੀ ਦਾ ਸੀ। ਜਿੱਦਾਂ ਹੀ ਕੈਪਟਨ ਅਮਰਿੰਦਰ ਸਿੰਘ ਹਟਿਆ, ਮੁੱਖ ਮੰਤਰੀ ਦੇ ਤੌਰ ਤੇ ਅਸਤੀਫਾ ਦਿੱਤਾ, ਕਈ ਦਾਅਵੇਦਾਰ ਮੁੱਖ ਮੰਤਰੀ ਦੀ ਦੌੜ 'ਚ ਆ ਗਏ। ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਨੇ ਔਰ ਇਸ ਕਰਕੇ ਪਿੱਛੇ ਕਰਨਾ ਪਿਆ ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਬਹੁਤੇ ਐਮਐਲਏ ਜਿਹੜੇ ਸੱਤਾ 'ਚ ਸੀ, ਉਹ ਨਹੀਂ ਖੜੇ। ਨਵਜੋਤ ਸਿੰਘ ਸਿੱਧੂ ਨਾਲ ਧੋਖਾ, ਕੈਪਟਨ ਅਮਰਿੰਦਰ ਤੋਂ ਬਾਅਦ ਮੁੱਖ ਮੰਤਰੀ ਦੇ ਚਿਹਰੇ ਦੀ ਲੜਾਈ। ਜਦੋਂ ਕੁਝ ਫੈਸਲਾ ਨਹੀਂ ਹੋਇਆ ਤੇ ਰਾਹੁਲ ਗਾਂਧੀ ਨੇ ਆਪਣੀ ਪਸੰਦ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਤਾ। ਨਵਜੋਤ ਸਿੰਘ ਸਿੱਧੂ ਨੇ ਬਤੌਰ ਪ੍ਰਧਾਨ ਚਰਨਜੀਤ ਚੰਨੀ ਦੀ ਹਮਾਇਤ ਕੀਤੀ ਰਾਹੁਲ ਗਾਂਧੀ ਕੋਲੇ ਔਰ ਚੰਨੀ ਮੁੱਖ ਮੰਤਰੀ ਐਲਾਨੇ ਗਏ। ਸਿੱਧੂ ਔਰ ਚੰਨੀ ਦੇ ਵਿੱਚ ਏਕਾ ਨਜ਼ਰ ਆਇਆ, ਦੋਸਤੀ ਨਜ਼ਰ ਆਈ, ਪ੍ਰਧਾਨ ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਇਕੱਠੇ ਨਜ਼ਰ ਆਉਣ ਲੱਗੇ। ਪਰ ਕੁਝ ਦਿਨਾਂ ਬਾਅਦ ਚੰਨੀ ਤੇ ਨਵਜੋਤ ਸਿੰਘ ਸਿੱਧੂ ਵੀ ਦੂਰ ਦੂਰ ਨਜ਼ਰ ਆਉਣ ਲੱਗੇ, ਕਿਉਂਕਿ ਇੱਕ ਵਾਰੀ ਫੇਰ ਕਾਂਗਰਸ ਦੇ ਉਹ ਲੀਡਰ, ਉਹਨਾਂ ਨੇ ਖੇਮੇਬੰਦੀ ਨੂੰ ਉਤਸ਼ਾਹਿਤ ਕਰਤਾ। ਕੁਝ ਚੰਨੀ ਵਾਲੇ ਪਾਸੇ ਚਲੇ ਗਏ, ਕੁਝ ਸਿੱਧੂ ਵਾਲੇ ਪਾਸੇ ਚਲੇ ਗਏ। ਸੋ ਸਿੱਧੂ ਤੇ ਚੰਨੀ ਦੇ ਵਿੱਚ ਫੇਰ ਫੁੱਟ ਨਜ਼ਰ ਆਉਣ ਲੱਗੀ ਕਾਂਗਰਸ 'ਚ, ਜਿਹੜੀ ਚੋਣਾਂ ਤੋਂ ਬਾਅਦ ਹੱਦ ਟੱਪ ਗਈ। ਹੁਣ ਉਸ ਤੋਂ ਬਾਅਦ ਫਿਰ ਰਾਜਾ ਵੜਿੰਗ ਪ੍ਰਧਾਨ ਬਣੇ। ਫਿਰ ਕੁਝ ਲੋਕ ਸਿੱਧੂ ਵੱਲ ਖੜੇ ਰਹੇ ਤੇ ਕੁਝ ਲੋਕ ਰਾਜਾ ਵੜਿੰਗ ਵੱਲ ਚਲੇ ਗਏ। ਗੱਲਾਂ ਅੱਗੇ ਵਧਦੀਆਂ ਗਈਆਂ। 24 ਤੋਂ ਪਹਿਲਾਂ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ ਚੋਣਾਂ ਹੋਈਆਂ। 24 ਤੋਂ ਬਾਅਦ ਜਦੋਂ ਹੁਣ 27 ਚ ਚੋਣਾਂ ਨੇ ਤੇ ਅਸੀਂ 25 ਚ, ਇੱਕ ਵਾਰ ਫੇਰ ਕਾਂਗਰਸ ਦੀ ਫੁੱਟ ਕੈਪਟਨ ਅਮਰਿੰਦਰ ਦੇ ਦੌਰ ਦੀ ਤਰ੍ਹਾਂ ਨਜ਼ਰ ਆਉਣ ਲੱਗ ਗਈ। ਇੱਕ ਵਾਰ ਫੇਰ ਕਾਂਗਰਸ ਦੇ ਵਿੱਚ ਹੁਣ ਰਾਜਾ ਵੜਿੰਗ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ ਕਿ ਰਾਜਾ ਵੜਿੰਗ ਨੂੰ ਲਾਂਭੇ ਕਰਕੇ ਅਸੀਂ ਪ੍ਰਧਾਨ ਬਦਲ ਲਈਏ। ਇਹ ਪਿਛਲੇ ਲੋਕ ਸਭਾ ਚੋਣਾਂ ਤੋਂ ਬਾਅਦ ਲਗਾਤਾਰ ਸਥਿਤੀਆਂ ਅਸੀਂ ਵੇਖੀਆਂ ਨੇ। ਹੁਣ ਰਾਜਾ ਵੜਿੰਗ ਵੀ ਮਹਿਸੂਸ ਕਰਦਾ ਹੋਊਗਾ ਕਿ ਕੀ ਸੱਚਮੁੱਚ ਲੀਡਰਸ਼ਿਪ ਇਸ ਤਰ੍ਹਾਂ ਦੀ ਹੁੰਦੀ ਹੈ। ਹਾਲਾਂਕਿ ਜਦੋਂ ਚੰਨੀ ਔਰ ਰਾਜਾ ਵੜਿੰਗ, ਜਦੋਂ ਚੰਨੀ ਔਰ ਕੈਪਟਨ, ਜਦੋਂ ਚੰਨੀ ਔਰ ਨਵਜੋਤ ਸਿੰਘ ਸਿੱਧੂ ਦੇ ਵਿਚਾਲੇ ਫੁੱਟ ਦੀਆਂ ਖਬਰਾਂ ਨਸ਼ਰ ਹੋਇਆ ਕਰਦੀਆਂ ਸੀ, ਧੜੇਬਾਜ਼ੀ ਨਜ਼ਰ ਆਇਆ ਕਰਦੀ ਸੀ, ਉਸ ਵੇਲੇ ਰਾਜਾ ਵੜਿੰਗ ਚਰਨਜੀਤ ਚੰਨੀ ਵਾਲੇ ਪਾਸੇ ਖੜੇ ਸੀ। ਰਾਜਾ ਵੜਿੰਗ ਵੀ ਇਹ ਬਿਆਨ ਦਿੰਦਾ ਰਿਹਾ ਕਿ ਚਰਨਜੀਤ ਚੰਨੀ ਦੀ ਅਗਵਾਈ 'ਚ ਅਸੀਂ ਨਵੀਂ ਸਰਕਾਰ ਬਣਾਵਾਂਗੇ। ਇੱਕ ਪਾਸੇ ਰਾਜਾ ਨਵਜੋਤ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਣ ਦੇ ਯਤਨ ਸੀ, ਉਧਰ ਇੱਕ ਧੜਾ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਣਾ ਹੈ। ਉਸ ਵੇਲੇ ਰਾਜਾ ਵੜਿੰਗ ਚਰਨਜੀਤ ਚੰਨੀ ਦੇ ਸਮਰਥਨ 'ਚ ਸੀ ਕਿ ਚਰਨਜੀਤ ਚੰਨੀ ਦੁਬਾਰਾ ਮੁੱਖ ਮੰਤਰੀ ਦਾ ਚਿਹਰਾ ਬਣਦੇ ਨੇ ਤੇ ਸਰਕਾਰ ਬਣਦੀ ਹੈ। ਇਹ ਸਥਿਤੀਆਂ ਸੀ। ਹੁਣ ਸਥਿਤੀ ਕੀ ਹੈ? ਚਲੋ, ਰਾਜਾ ਵੜਿੰਗ ਚਰਨਜੀਤ ਚੰਨੀ ਦੀ ਸਰਕਾਰ 'ਚ ਮੰਤਰੀ ਸੀ, ਹੋ ਸਕਦਾ ਹੈ ਰਾਜਾ ਵੜਿੰਗ ਦੀ ਮਜਬੂਰੀ ਹੋਵੇ ਕਿ ਚਰਨਜੀਤ ਚੰਨੀ ਮੁੱਖ ਮੰਤਰੀ ਹੈ, ਭਾਈ ਕਿਤੇ ਦੁਬਾਰਾ ਮੁੱਖ ਮੰਤਰੀ ਬਣ ਗਿਆ ਤੇ ਹੋ ਸਕਦਾ ਮੇਰਾ ਨੁਕਸਾਨ ਨਾ ਹੋ ਜੇ। ਪਰ ਅੱਜ ਰਾਜਾ ਵੜਿੰਗ ਵੀ ਉਸੇ ਤਰਜ਼ ਤੇ ਰਾਜਨੀਤਿਕ ਸੇਕ ਝੱਲ ਰਿਹਾ। ਅੱਜ ਲੋਕ ਵੱਡੇ ਗੁੱਟ ਕਾਂਗਰਸ 'ਚ ਰਾਜਾ ਵੜਿੰਗ ਨੂੰ ਲਾਹੁਣ ਨੂੰ ਫਿਰਦੇ ਨੇ ਔਰ ਜਿਹੜੀਆਂ ਤਾਜ਼ੀਆਂ ਫੁੱਟ ਦੀਆਂ ਤਸਵੀਰਾਂ ਆ ਰਹੀਆਂ ਨੇ, ਕਾਂਗਰਸ ਫੇਰ ਦੋ ਖੇਮਿਆਂ 'ਚ ਨਜ਼ਰ ਆ ਰਹੀ ਹੈ, ਵੱਡੇ ਦੋ ਖੇਮਿਆਂ 'ਚ। ਹਾਲਾਂਕਿ ਖੇਮੇ ਕਈ ਨੇ। ਹੁਣ ਇੱਕ ਪਾਸੇ ਰਾਜਾ ਵੜਿੰਗ ਖੜਾ ਹੈ, ਇੱਕ ਪਾਸੇ ਚਰਨਜੀਤ ਚੰਨੀ ਖੜੇ ਨੇ। ਫਰਕ ਇੰਨਾ ਹੈ ਕਿ ਨਵਜੋਤ ਸਿੱਧੂ ਦੀ ਥਾਂ ਰਾਜਾ ਵੜਿੰਗ ਆ ਗਏ ਸੀ ਪ੍ਰਧਾਨ, ਰਾਜਾ ਵੜਿੰਗ ਅੱਜ ਵੀ ਪ੍ਰਧਾਨ ਹੈ। ਹੁਣ 2-3 ਦਿਨਾਂ ਦਾ ਘਟਨਾਕ੍ਰਮ ਦੇਖੀਏ। ਜਿਸ ਦਿਨ ਰਾਜਾ ਵੜਿੰਗ ਦੀ ਬਾਂਹ ਚੱਕੀ, ਆਸ਼ੂ ਕਾਗਜ਼ ਭਰਨ ਗਏ ਤੇ ਆਸ਼ੂ ਕਹਿੰਦੇ, "ਆਹ ਖੜਾ ਸਾਡਾ ਪ੍ਰਧਾਨ।" ਉਹ ਕਹਿੰਦੇ, "ਹੁਣ ਮੈਂ ਝਟਕੇ ਦਊਂਗਾ ਦੂਜੀਆਂ ਪਾਰਟੀਆਂ ਨੂੰ, ਮੈਂ ਬੰਦੇ ਸ਼ਾਮਲ ਕਰਾਉਂਗਾ, ਜਿਹੜੇ ਸਾਨੂੰ ਛੱਡ ਗਏ ਸੀ ਉਹ ਵੀ ਵਾਪਸ ਆਉਣਗੇ।" ਉਸ ਵੇਲੇ ਤੱਕ ਰਾਜਾ ਵੜਿੰਗ ਨੂੰ ਇਹ ਨਹੀਂ ਸੀ ਪਤਾ ਵੀ ਕੀ ਕੀ ਹੋਣ ਵਾਲਾ ਹੈ। ਹੋਇਆ ਕੀ?
ਕਈ ਲੋਕ ਸ਼ਾਮਲ ਹੋਏ। ਚਲੋ, ਆਮ ਸਧਾਰਨ ਵਲੰਟੀਅਰ ਵਰਕਰ ਸ਼ਾਮਲ ਹੋਣ, ਬਹੁਤਾ ਫਰਕ ਪਾਰਟੀਆਂ ਨੂੰ ਨਹੀਂ ਪੈਂਦਾ, ਪਰ ਰਾਜਾ ਵੜਿੰਗ ਲਗਾਤਾਰ ਹਰ ਜਗ੍ਹਾ ਇਹ ਕਹਿੰਦੇ ਸੀ ਕਿ ਪਾਰਟੀ ਦਾ ਜ਼ਾਬਤਾ ਹੈ, ਜਿਹੜੇ ਲੋਕਾਂ ਨੂੰ ਸ਼ਾਮਲ ਕੀਤਾ ਜਾਣਾ ਹੈ ਉਹ ਜ਼ਿਲ੍ਹਾ ਪ੍ਰਧਾਨ, ਮੰਡਲ ਪ੍ਰਧਾਨ, ਲੀਡਰਸ਼ਿਪ ਦੀ ਸਹਿਮਤੀ ਦੇ ਨਾਲ ਉਹ ਸ਼ਾਮਲ ਹੋਣਗੇ। ਜਦੋਂ ਨਵਜੋਤ ਸਿੱਧੂ ਪਿਛਲੇ ਸਮਿਆਂ ਦੇ ਵਿੱਚ ਰੈਲੀਆਂ ਕਰਨ ਲੱਗੇ ਸੀ 24 ਤੋਂ ਪਹਿਲਾਂ, ਤੇ ਨਵਜੋਤ ਸਿੰਘ ਸਿੱਧੂ ਦੇ ਕਈ ਸਾਥੀਆਂ ਨੂੰ ਹਟਾ ਦਿੱਤਾ ਗਿਆ ਸੀ ਅਨੁਸ਼ਾਸਨ ਭੰਗ ਕਰਨ ਦੇ ਇਲਜ਼ਾਮਾਂ 'ਚ। ਉਹ ਅੱਜ ਤੱਕ ਵਾਪਸ ਨਹੀਂ ਬੁਲਾਏ ਗਏ, ਇੱਕ ਅੱਧਾ ਵਾਪਸ ਸ਼ਾਮਲ ਹੋਇਆ ਹੋਵੇਗਾ। ਉਹ ਨਵਜੋਤ ਸਿੱਧੂ ਨਾਲ ਖੜੇ ਨੇ ਜ਼ਿਆਦਾਤਰ ਲੋਕ, ਭਾਵੇਂ ਹਰਵਿੰਦਰ ਲਾਡੀ ਹੋਣ, ਉਹ ਸਭ ਨਵਜੋਤ ਸਿੱਧੂ ਨਾਲ ਹੀ ਖੜੇ ਨੇ, ਡਟ ਕੇ ਖੜੇ ਨੇ। ਹੁਣ ਇੱਕ ਦੋ ਦਿਨ ਦਾ ਘਟਨਾਕ੍ਰਮ ਕੀ ਵਾਪਰਦਾ ਹੈ? ਕੜਵਲ, ਕਮਲਜੀਤ ਸਿੰਘ ਕੜਵਲ ਚਰਨਜੀਤ ਚੰਨੀ ਦੀ ਹਾਜ਼ਰੀ 'ਚ, ਭਾਰਤ ਭੂਸ਼ਣ ਆਸ਼ੂ ਦੀ ਹਾਜ਼ਰੀ 'ਚ, ਰਾਜਾ ਵੜਿੰਗ ਦੀ ਹਾਜ਼ਰੀ 'ਚ ਕਮਲਜੀਤ ਕੜਵਲ ਨੂੰ ਕਾਂਗਰਸ 'ਚ ਸ਼ਾਮਲ ਕਰਾਇਆ ਜਾਂਦਾ ਹੈ। ਇਹ ਤਸਵੀਰ ਵੀ ਤੁਹਾਡੇ ਸਾਹਮਣੇ ਹੈ। ਕਮਲਜੀਤ ਕੜਵਲ ਕਿਸੇ ਵੇਲੇ ਨਵਜੋਤ ਸਿੱਧੂ ਦੇ ਨਾਲ ਆਏ। ਸਿੱਧੂ ਮੂਸੇਵਾਲੇ ਦੇ ਘਰ ਜਦੋਂ ਨਵਜੋਤ ਸਿੰਘ ਸਿੱਧੂ ਗਿਆ ਜੇਲ੍ਹ 'ਚ ਰਿਹਾਈ ਤੋਂ ਬਾਅਦ, ਕਮਲਜੀਤ ਕੜਵਲ ਉਚੇਚੇ ਤੌਰ ਤੇ ਪਹੁੰਚੇ। ਬਹੁਤ ਸਾਰੇ ਲੋਕ ਪਹੁੰਚੇ ਜਿਹੜੇ ਉਹਨਾਂ ਚੋਂ ਬਹੁਤੇ ਅੱਜ ਨਵਜੋਤ ਸਿੰਘ ਸਿੱਧੂ ਦੇ ਨਾਲ ਵੀ ਨਹੀਂ ਨੇ। ਉਹ ਆਪਣਾ ਗੁੱਟ ਜਾਂ ਉਹ ਮੰਨਦੇ ਨੇ ਵੀ ਅਸੀਂ ਗੁੱਟ ਚਲਾਉਂਦੇ ਆ, ਪਰ ਗੁੱਟ ਕਈਆਂ ਦੇ ਕਈ ਚੱਲ ਰਹੇ ਨੇ। ਹੁਣ ਕਾਂਗਰਸ 'ਚ ਹੁਣ ਇਹ ਵੀ ਨਹੀਂ ਪਤਾ ਲੱਗਦਾ ਕਿਹੜਾ ਲੀਡਰ ਕਿਹੜੇ ਗਰੁੱਪ, ਕਿਹੜੇ ਗੁੱਟ 'ਚ ਹੈ, ਕਿਹੜੇ ਗਰੁੱਪ 'ਚ ਹੈ, ਜੋ ਸਥਿਤੀਆਂ ਨੇ ਕਾਂਗਰਸ ਦੀਆਂ। ਪਰ ਜੇ ਮੈਂ ਮੋਟੇ-ਮੋਟੇ ਤੌਰ ਤੇ ਗੱਲ ਕਰਾਂ, ਕਮਲਜੀਤ ਕੜਵਲ ਉਸ ਤੋਂ ਬਾਅਦ ਬੀਜੇਪੀ 'ਚ ਚਲੇ ਗਏ। ਫਿਰ ਕਮਲਜੀਤ ਕੜਵਲ ਪਤਾ ਹੀ ਨਹੀਂ ਲੱਗਿਆ ਕਿਹੜੇ ਟਾਈਮ ਆਮ ਆਦਮੀ ਪਾਰਟੀ 'ਚ ਚਲੇ ਗਏ। ਹੁਣ ਕਮਲਜੀਤ ਕੜਵਲ ਵਾਪਸ ਆ ਗਏ ਨੇ ਕਾਂਗਰਸ 'ਚ। ਕਮਲਜੀਤ ਕੜਵਲ ਪਹਿਲਾਂ ਰੈਲੀਆਂ ਕਰਦੇ ਰਹੇ, ਨਵਜੋਤ ਸਿੰਘ ਸਿੱਧੂ ਨੂੰ ਵੀ ਸੱਦਿਆ, ਚੋਣ ਵੀ ਲੜੇ ਕਾਂਗਰਸ ਵੱਲੋਂ ਆਤਮਨਗਰ ਹਲਕੇ ਤੋਂ। ਪਰ ਜਦੋਂ ਰਾਜਾ ਵੜਿੰਗ 24 ਦੀਆਂ ਚੋਣਾਂ ਲੜ ਰਹੇ ਸੀ, ਉਹਨਾਂ ਨੇ ਜਿਹੜੇ ਸਿਮਰਜੀਤ ਬੈਂਸ ਦੀ ਪਾਰਟੀ ਆ ਉਹ ਕਾਂਗਰਸ 'ਚ ਮਰਜ ਕਰਾਈ। ਸਿਮਰਜੀਤ ਬੈਂਸ ਔਰ ਦੋਵੇਂ ਭਰਾ ਰਾਹੁਲ ਗਾਂਧੀ ਨਾਲ ਤਸਵੀਰ ਆਉਂਦੀ ਹੈ, ਰਾਹੁਲ ਗਾਂਧੀ ਇਹਨਾਂ ਨੂੰ ਕਾਂਗਰਸ 'ਚ ਸ਼ਾਮਲ ਕਰਦੇ ਨੇ। ਰਾਜਾ ਵੜਿੰਗ ਦੇ ਹੱਕ 'ਚ ਸਿਮਰਜੀਤ ਬੈਂਸ ਕੰਮ ਕਰਨ ਲੱਗ ਜਾਂਦੇ ਨੇ ਹਲਕਾ ਆਤਮਨਗਰ ਤੋਂ। ਇੱਕ ਤਰੀਕੇ ਨਾਲ ਹਲਕਾ ਆਤਮਨਗਰ ਦੇ ਵਿੱਚ ਇੰਚਾਰਜ ਦੇ ਤੌਰ ਤੇ ਸਿਮਰਜੀਤ ਬੈਂਸ ਵਿਚਰਦੇ ਰਹੇ, ਰਾਜਾ ਵੜਿੰਗ ਦੀਆਂ ਰੈਲੀਆਂ ਕਰਾਉਂਦੇ ਰਹੇ। ਕਮਲਜੀਤ ਕੜਵਲ ਨੂੰ ਸ਼ਾਮਲ ਕਰਾ ਲਿਆ ਚਰਨਜੀਤ ਚੰਨੀ ਨੇ। ਕਮਲਜੀਤ ਕੜਵਲ ਔਰ ਰਾਜਾ ਵੜਿੰਗ ਦੇ ਵਿੱਚ ਓਨੀ ਟਿਊਨਿੰਗ ਨਹੀਂ ਹੈ। ਹਾਲਾਂਕਿ ਕਮਲਜੀਤ ਕੜਵਲ ਆਸ਼ੂ ਦੇ ਵੀ ਦੋਸਤ ਨੇ, ਭਾਵੇਂ ਆਸ਼ੂ ਨੇ ਹੀ ਸ਼ਾਮਲ ਕਰਾਇਆ ਹੋਵੇ, ਉੱਥੇ ਰਾਣਾ ਗੁਰਜੀਤ ਵੀ ਸੀ, ਚਰਨਜੀਤ ਚੰਨੀ ਵੀ ਸੀ ਤਸਵੀਰ ਦੇ ਵਿੱਚ। ਹੁਣ ਇਹ ਦੋ ਤਸਵੀਰਾਂ ਨੇ। ਡਾਕਟਰ ਰਾਜਕੁਮਾਰ ਵੇਰਕਾ ਵੀ ਖੜੇ ਸੀ ਜਦੋਂ ਕਮਲਜੀਤ ਕੜਵਲ ਸ਼ਾਮਲ ਹੋਏ, ਗੁਰਜੀਤ ਔਜਲਾ ਵੀ ਖੜੇ ਸੀ। ਉਂਝ ਗੁਰਜੀਤ ਔਜਲਾ ਬਹੁਤੀ ਵਾਰੀ ਗੁੱਟਬਾਜ਼ੀ 'ਚ ਗੁਰਜੀਤ ਔਜਲਾ ਦਾ ਨਾਮ ਨਹੀਂ ਆਉਂਦਾ ਰਿਹਾ। ਹੋ ਸਕਦਾ ਉਹਨਾਂ ਨੂੰ ਪਤਾ ਵੀ ਨਾ ਹੋਵੇ ਕਿ ਜੋ ਕੁਝ ਲੁਧਿਆਣੇ 'ਚ ਵਾਪਰ ਰਿਹਾ। ਮੈਂ ਗੁਰਜੀਤ ਔਜਲੇ ਨੂੰ, ਰਾਜਕੁਮਾਰ ਵੇਰਕਾ ਬੜੇ ਪੁਰਾਣੇ ਲੀਡਰ ਨੇ, ਮੰਤਰੀ ਰਹੇ ਨੇ, ਉਹ ਵੀ ਮੌਜੂਦ ਸੀ, ਰਾਣਾ ਗੁਰਜੀਤ ਮੌਜੂਦ ਸੀ ਜਦੋਂ ਕੜਵਲ ਸ਼ਾਮਲ ਹੋਏ। ਹੁਣ ਕਾਂਗਰਸ 'ਚ ਰੌਲਾ ਕੀ ਹੈ? ਸਿਮਰਜੀਤ ਬੈਂਸ ਨੂੰ ਇਹ ਗੱਲ ਚੁੱਭ ਗਈ। ਸਿਮਰਜੀਤ ਬੈਂਸ ਕਹਿੰਦੇ ਕਿ ਪ੍ਰਧਾਨ ਨੂੰ, ਰਾਜਾ ਵੜਿੰਗ ਨੂੰ ਪਤਾ ਨਹੀਂ ਸੀ ਇਹ ਸ਼ਮੂਲੀਅਤ ਕਰਾਈ ਗਈ। ਉਹ ਕਹਿੰਦੇ ਕੋਈ ਵੀ ਕਾਂਗਰਸ ਪਾਰਟੀ 'ਚ ਲੀਡਰ ਆਵੇ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਪਰ ਕਹਿੰਦੇ ਇੱਕ ਪ੍ਰੋਟੋਕਾਲ ਹੁੰਦਾ ਹੈ। ਹੁਣ ਆਤਮਨਗਰ ਸੀਟ 'ਚ ਦਾਅਵੇਦਾਰ ਬਣ ਗਏ ਦੋ, ਆਸ਼ੂ ਤੇ ਚਰਨਜੀਤ ਚੰਨੀ ਗੁੱਟ 'ਚ ਬਣ ਗਿਆ ਕਮਲਜੀਤ ਕੜਵਲ ਅਗਲੀਆਂ ਚੋਣਾਂ 'ਚ। ਰਾਜਾ ਵੜਿੰਗ ਦੇ ਖਾਸਮ ਖਾਸ ਨੇ ਸਿਮਰਜੀਤ ਬੈਂਸ, ਕਿਉਂਕਿ ਰਾਹੁਲ ਗਾਂਧੀ ਨੇ ਸ਼ਾਮਲ ਕਰਾਏ ਨੇ। ਹੁਣ ਸਿਮਰਜੀਤ ਬੈਂਸ ਵੀ ਟਿਕਟ ਦਾ ਦਾਅਵੇਦਾਰ ਹੈ ਕੜਵਲ ਦੇ ਹਲਕੇ ਚ ਆਤਮਨਗਰ 'ਚ। ਇਹਨਾਂ ਦੋਨਾਂ ਦੀ ਪਹਿਲਾਂ ਵੀ ਇਹੀ ਸਥਿਤੀ ਰਹੀ ਸੀ, ਦੋਵੇਂ ਦੋਸਤ ਸੀ ਕਿਸੇ ਵੇਲੇ ਤੇ ਬਾਅਦ ਦੇ ਵਿੱਚ ਆਪਸ 'ਚ ਮਨਮੁਟਾਅ। ਹੁਣ ਕਾਂਗਰਸ 'ਚ ਆ ਗਏ ਦੋਵੇਂ ਲੀਡਰ। ਕਿਸੇ ਵੇਲੇ ਦੋਵੇਂ ਲੀਡਰ ਅਕਾਲੀ ਸਿਆਸਤ ਦਾ ਹਿੱਸਾ ਸੀ। ਸਿਮਰਜੀਤ ਬੈਂਸ ਨੇ ਵੀ ਉਂਝ ਪਾਰਟੀਆਂ ਕਈ ਘੁੰਮੀਆਂ, ਸਿਮਰਜੀਤ ਸਿੰਘ ਮਾਨ ਦੀ ਪਾਰਟੀ, ਫਿਰ ਲੋਕ ਇਨਸਾਫ ਪਾਰਟੀ ਬਣੀ, ਫਿਰ ਡੈਮੋਕ੍ਰੈਟਿਕ ਮੋਰਚਾ ਬਣਿਆ, akali dal ਦੇ ਐਸੋਸੀਏਟ ਮੈਂਬਰ ਰਹੇ, akali dal ਨਾਲ ਰਹੇ, ਆਮ ਆਦਮੀ ਪਾਰਟੀ ਦੇ ਨਾਲ ਸਾਂਝ ਚ ਚੋਣਾਂ ਲੜੇ ਤੇ ਪਾਰਟੀ ਸਿਮਰਜੀਤ ਬੈਂਸ ਨੇ ਵੀ ਛੱਡੀ ਕੋਈ ਨਹੀਂ ਮੋਟੀ ਮੋਟੀ। ਹੁਣ ਆ ਗਏ ਸਿਮਰਜੀਤ ਬੈਂਸ ਕਾਂਗਰਸ 'ਚ। ਕਮਲਜੀਤ ਕੜਵਲ ਵੀ ਕਈ ਪਾਰਟੀਆਂ ਘੁੰਮ ਆਏ, ਕਮਲਜੀਤ ਕੜਵਲ ਵੀ ਆ ਗਏ ਹੁਣ ਕਾਂਗਰਸ 'ਚ। ਹੁਣ ਦੋਵੇਂ ਕਾਂਗਰਸ 'ਚ ਟਿਕਟ ਦੇ ਲਈ ਇੱਕ ਇੱਕ ਗੁੱਟ 'ਚ ਰਹਿ ਗਏ। ਰਾਜਾ ਵੜਿੰਗ ਦੇ ਨਾਲ ਸਿਮਰਜੀਤ ਬੈਂਸ ਖੜਾ ਹੈ, ਕਿਉਂਕਿ ਕੱਲ ਦੇ ਫੰਕਸ਼ਨ 'ਚ ਜਿੱਥੇ ਕਮਲਜੀਤ ਕੜਵਲ ਨੂੰ ਪਰਸੋਂ ਸ਼ਾਮਲ ਕੀਤਾ ਗਿਆ ਹੈ, ਕੱਲ ਸ਼ਾਮਲ ਕੀਤਾ ਗਿਆ, ਅਗਰ ਉੱਥੇ ਰਾਜਾ ਵੜਿੰਗ ਵੀ ਖੜੇ ਹੁੰਦੇ, ਸਿਮਰਜੀਤ ਬੈਂਸ ਵੀ ਖੜੇ ਹੁੰਦੇ, ਤੇ ਕਿਆ ਤਸਵੀਰ ਬਣਨੀ ਸੀ ਕਾਂਗਰਸ ਦੀ ਵੀ ਕਾਂਗਰਸ ਆਤਮਨਗਰ 'ਚ ਤਕੜੀ ਹੋ ਗਈ ਜੀ। ਸਿਮਰਜੀਤ ਬੈਂਸ, ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ, ਚਰਨਜੀਤ ਚੰਨੀ, ਕਮਲਜੀਤ ਕੜਵਲ ਵੀ ਆ ਗਏ ਔਰ ਦੋ ਕੌਂਸਲਰ ਵੀ ਆ ਗਏ। ਪਰ ਤਸਵੀਰ ਉਲਟ ਹੈ। ਜਦੋਂ ਕੜਵਲ ਸ਼ਾਮਲ ਹੋਏ, ਨਾ ਰਾਜਾ ਵੜਿੰਗ, ਨਾ ਰਾਜਾ ਵੜਿੰਗ ਦੇ ਨਾਲ ਸਿਮਰਜੀਤ ਬੈਂਸ, ਨਾ ਬਲਵਿੰਦਰ ਬੈਂਸ। ਹੁਣ ਜਦੋਂ ਬੈਂਸ ਭਰਾ ਸ਼ਾਮਲ ਹੋਏ ਰਾਜਾ ਵੜਿੰਗ ਨਾਲ ਕਾਂਗਰਸ 'ਚ, ਹਲਕਾ ਸਾਊਥ ਤੋਂ ਬਲਵਿੰਦਰ ਬੈਂਸ ਐਮਐਲਏ ਰਹੇ ਨੇ। ਹਲਕਾ ਸਾਊਥ ਤੋਂ ਜਿਹੜੀ ਚੋਣ ਲੜੀ ਸੀ ਪਿਛਲੀ ਵਾਰੀ ਈਸ਼ਵਰਜੋਤ ਚੀਮਾ ਨੇ, ਉਹ ਭਾਰਤ ਭੂਸ਼ਣ ਆਸ਼ੂ ਦੇ ਬਹੁਤ ਨੇੜੇ ਮੰਨੇ ਜਾਂਦੇ ਨੇ। ਕਹਿੰਦੇ ਆਸ਼ੂ ਨੇ ਉਹਨੂੰ ਟਿਕਟ ਦਿਵਾਉਣ 'ਚ ਬਹੁਤ ਜ਼ੋਰ ਲਾਇਆ। ਹੁਣ ਉੱਥੇ ਬਲਵਿੰਦਰ ਬੈਂਸ ਆ ਗਏ ਕਾਂਗਰਸ 'ਚ। ਹੁਣ ਉੱਥੇ ਵੀ ਦੋ ਦਾਅਵੇਦਾਰ ਨੇ ਕਾਂਗਰਸ ਦੀ ਟਿਕਟ ਦੇ, ਸਾਬਕਾ ਕੈਂਡੀਡੇਟ ਈਸ਼ਵਰਜੋਤ ਚੀਮਾ ਤੇ ਬਲਵਿੰਦਰ ਬੈਂਸ। ਬਲਵਿੰਦਰ ਬੈਂਸ ਰਾਜਾ ਵੜਿੰਗ ਗਰੁੱਪ ਦੇ ਤੇ ਈਸ਼ਵਰਜੋਤ ਚੀਮਾ ਆਸ਼ੂ ਗਰੁੱਪ ਦੇ।
ਮੈਂ ਬਿਲਕੁਲ ਨਹੀਂ ਕਹੂੰਗਾ ਇਹਨਾਂ 'ਚ ਗੁੱਟਬਾਜ਼ੀ ਹੈ, ਫੁੱਟ ਹੈ। ਇਹ ਇਕੱਠੇ ਫੋਟੋ ਖਿਚਾ ਕੇ ਪਾ ਦੇਣ ਸੋਸ਼ਲ ਮੀਡੀਆ ਤੇ, ਬਲਵਿੰਦਰ ਬੈਂਸ ਖੜੇ ਹੋਣ, ਈਸ਼ਵਰਜੋਤ ਚੀਮਾ ਖੜੇ ਹੋਣ, ਆਸ਼ੂ ਖੜਾ ਹੋਵੇ, ਚੰਨੀ ਖਾਬ ਸਾਹਿਬ ਖੜੇ ਹੋਣ, ਕਮਲਜੀਤ ਕੜਵਲ, ਸਿਮਰਜੀਤ ਬੈਂਸ, ਰਾਜਾ ਵੜਿੰਗ, ਪੰਜੇ ਛੇ ਇਕੱਠੇ ਖੜੇ ਹੋਣ ਤੇ ਸਾਰੇ ਹੀ ਕਹਿ ਦੇਣ ਕਿ ਅਸੀਂ ਟਿਕਟ ਦੇ ਦਾਅਵੇਦਾਰ ਨਹੀਂ, ਪਾਰਟੀ ਜਿਹਨੂੰ ਟਿਕਟ ਦੇਵੇ ਉਹ ਚੋਣ ਲੜ ਲੂ। ਫਿਰ ਮੈਂ ਵੀ ਕਹਿ ਦੂੰਗਾ ਕਾਂਗਰਸ ਫੁੱਟ ਨਹੀਂ ਹੈਗੀ। ਮੈਂ ਮਾਫੀ ਮੰਗਦਾ, ਕਾਂਗਰਸ 'ਚ ਕੋਈ ਗੁੱਟਬਾਜ਼ੀ ਨਹੀਂ। ਹੁਣ ਵੜਿੰਗ ਔਰ ਆਸ਼ੂ 'ਚ ਏਕਤਾ ਕਰਾਈ ਸੀ ਜਿਸ ਦਿਨ ਕਾਗਜ਼ ਭਰਨੇ ਸੀ, ਉਸ ਤੋਂ ਬਾਅਦ ਇਹ ਏਕਤਾ ਹਵਾ ਹੋ ਗਈ। ਹੁਣ ਦੇਖਣ ਵਾਲੀ ਗੱਲ ਰਹੂਗੀ ਕਿ ਆਉਂਦੇ ਦਿਨਾਂ 'ਚ ਆਸ਼ੂ ਤੇ ਵੜਿੰਗ ਇਕੱਠੇ ਚੋਣ ਪ੍ਰਚਾਰ ਕਰਨਗੇ। ਉਂਝ ਅੱਜ ਸੰਵਿਧਾਨ ਬਚਾਓ ਰੈਲੀ ਸੀ ਹਲਕਾ ਦਾਖਾ 'ਚ। ਹੁਣ ਰਾਜਾ ਵੜਿੰਗ ਨੇ ਉੱਥੇ ਇੱਕ ਵਾਰੀ ਫੇਰ ਵੱਡਾ ਕੰਮ ਕਰਤਾ। ਰਾਜਾ ਵੜਿੰਗ ਨੇ ਵਿਕਰਮ ਚੌਧਰੀ ਨੂੰ ਸਸਪੈਂਡ ਕੀਤਾ ਸੀ, ਜਿਹੜੇ ਫਿਲੌਰ ਤੋਂ ਐਮਐਲਏ ਸੀ, ਚੌਧਰੀ ਸੰਤੋਖ ਸਿੰਘ ਦੇ ਪੁੱਤਰ ਸੀ। ਚਰਨਜੀਤ ਚੰਨੀ ਟਿਕਟ ਮੰਗ ਰਹੇ ਸੀ ਜਲੰਧਰ ਤੋਂ ਔਰ ਬੀਬੀ ਕਰਮਜੀਤ ਕੌਰ ਟਿਕਟ ਮੰਗ ਰਹੇ ਸੀ ਜਲੰਧਰ ਤੋਂ ਕਾਂਗਰਸ ਵੱਲੋਂ, ਸੰਤੋਖ ਚੌਧਰੀ ਦੀ ਪਤਨੀ। ਜਦੋਂ ਜ਼ਿਮਨੀ ਚੋਣ ਹੋਈ ਤੇ ਬੀਬੀ ਕਰਮਜੀਤ ਕੌਰ ਚੌਧਰੀ ਹਾਰ ਗਏ ਸੀ, ਪਰ 24 ਦੀਆਂ ਲੋਕ ਸਭਾ ਚੋਣਾਂ 'ਚ ਚਰਨਜੀਤ ਚੰਨੀ ਨੂੰ ਟਿਕਟ ਦਿੱਤੀ ਗਈ, ਬੀਬੀ ਕਰਮਜੀਤ ਕੌਰ ਨੂੰ ਨਹੀਂ ਦਿੱਤੀ ਗਈ ਜਲੰਧਰੋਂ। ਉਹਨਾਂ ਦੇ ਪੁੱਤਰ ਵਿਕਰਮ ਚੌਧਰੀ ਨਾਰਾਜ਼ ਸੀ, ਉਹਨਾਂ ਨੇ ਚੀਫ ਵਿਪ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਰੋਸ ਵਜੋਂ ਕਿ ਤੁਸੀਂ ਚਰਨਜੀਤ ਚੰਨੀ ਨੂੰ ਟਿਕਟ ਦੇਤੀ, ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਆਪਣੇ ਦੂਜੇ ਹਲਕੇ ਤੋਂ ਆਏ ਨੇ, ਤੇ ਸਾਨੂੰ ਚੌਧਰੀ ਪਰਿਵਾਰ ਨੂੰ ਟਿਕਟ ਦੇਣੀ ਚਾਹੀਦੀ ਹੈ। ਰਾਜਾ ਵੜਿੰਗ ਨੇ ਚੌਧਰੀ ਵਿਕਰਮਜੀਤ ਸਿੰਘ, ਕਰਮਜੀਤ ਕੌਰ ਜੀ ਦੇ ਪੁੱਤਰ ਨੂੰ ਸਸਪੈਂਡ ਕਰਤਾ ਕਾਂਗਰਸ ਪਾਰਟੀ ਤੋਂ। ਹੁਣ ਅੱਜ ਦਾਖਾ ਹਲਕੇ ਦੇ ਵਿੱਚ ਲੁਧਿਆਣੇ ਸੰਵਿਧਾਨ ਬਚਾਓ ਰੈਲੀ ਸੀ, ਇਹਦੇ 'ਚ ਕ੍ਰਿਸ਼ਨ ਕੁਮਾਰ ਬਾਵਾ ਸੀ, ਤ੍ਰਿਪਤ ਰਜਿੰਦਰ ਬਾਜਵਾ ਸੀ, kuldeep ਵੈਦ ਸੀ, ਕੈਪਟਨ ਸੰਧੂ ਸੀ, ਇਹਦੇ ਵਿੱਚ ਰਵਨੀਤ ਬਿੱਟੂ ਦੇ ਛੋਟੇ ਭਰਾ ਜਿਹੜੇ ਉਹ ਵੀ ਐਮਐਲਏ ਨੇ, ਉਹਨਾਂ ਦੇ ਕਜ਼ਨ ਉਹ ਵੀ ਸੀ, ਰਾਜਾ ਵੜਿੰਗ ਸੀ, ਸੁਖਜਿੰਦਰ ਰੰਧਾਵਾ ਵੀ ਸੀ। ਸੰਵਿਧਾਨ ਬਚਾਓ ਰੈਲੀ ਸੀ। ਇੱਥੇ ਚਰਨਜੀਤ ਚੰਨੀ ਦੇ ਖਿਲਾਫ ਨਾਰਾਜ਼ਗੀ ਪ੍ਰਗਟ ਕਰਨ ਵਾਲੇ ਉਹਨਾਂ ਦੇ ਵਿਰੋਧੀ ਬਣੇ, ਕਿਉਂਕਿ ਬੀਬੀ ਕਰਮਜੀਤ ਕੌਰ ਬੀਜੇਪੀ 'ਚ ਚਲੇ ਗਏ ਸੀ। ਉਹਨਾਂ ਨੇ ਚਰਨਜੀਤ ਚੰਨੀ ਦਾ ਵਿਰੋਧ ਕੀਤਾ ਔਰ ਬੀਜੇਪੀ ਦੀ ਮਦਦ ਕੀਤੀ। ਬੀਬੀ ਕਰਮਜੀਤ ਕੌਰ ਹਜੇ ਬੀਜੇਪੀ 'ਚ ਹੀ ਨੇ, ਪਰ ਉਹਨਾਂ ਦਾ ਪੁੱਤਰ ਜਿਹਨੂੰ ਸਸਪੈਂਡ ਕੀਤਾ ਸੀ, ਅੱਜ ਰਾਜਾ ਵੜਿੰਗ ਨੇ, ਜਿਹੜੇ ਚਰਨਜੀਤ ਚੰਨੀ ਦੇ ਖਿਲਾਫ ਰਹੇ ਵਿਕਰਮ ਚੌਧਰੀ ਚੋਣਾਂ 'ਚ 24 ਦੀਆਂ, ਅੱਜ ਉਹਨਾਂ ਨੂੰ ਸਸਪੈਂਸ਼ਨ ਉਹਨਾਂ ਦੀ ਬਹਾਲ ਕਰਤੀ, ਇੱਕ ਤਰੀਕੇ ਨਾਲ ਨਵੇਂ ਸਿਰੇ ਤੋਂ ਉਹਨਾਂ ਨੂੰ ਕਾਂਗਰਸ ਪਾਰਟੀ 'ਚ ਸ਼ਾਮਲ ਕਰਾ ਲਿਆ। ਹੁਣ ਇਹ ਗੁੱਟਬਾਜ਼ੀ ਨਹੀਂ ਹੈ ਕਾਂਗਰਸ 'ਚ ਤਾਂ ਕੀ ਹੈ? ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ, ਦੋਵੇਂ ਤਸਵੀਰਾਂ ਨੇ। ਹੁਣ ਸਕਰੀਨ ਤੇ ਦੋਵੇਂ ਤਸਵੀਰਾਂ ਨੇ, ਇੱਕ ਪਾਸੇ ਰਾਜਾ ਵੜਿੰਗ ਵਾਲੀ ਤਸਵੀਰ ਹੈ, ਵਿਕਰਮ ਚੌਧਰੀ ਵਾਲੀ, ਇੱਕ ਪਾਸੇ ਕੜਵਲ ਵਾਲੀ ਤਸਵੀਰ ਹੈ। ਸੋ ਇਹ ਕਾਂਗਰਸ ਦੀ ਅੰਦਰੂਨੀ ਸਥਿਤੀ ਹੈ। ਇਹ ਫੁੱਟ ਕੀ ਲੁਧਿਆਣਾ ਦੀ ਜਿਹੜੀ ਪੱਛਮੀ ਦੀ ਚੋਣ ਹੈ ਉਹਨੂੰ ਤਕੜਾ ਕਰੂਗੀ ਕਾਂਗਰਸ ਪਾਰਟੀ ਨੂੰ ਜਾਂ ਕਮਜ਼ੋਰ ਕਰੇਗੀ? ਇਹ ਸਵਾਲ ਬਹੁਤ ਵੱਡਾ ਬਣ ਗਿਆ ਕਾਂਗਰਸੀ ਹਲਕਿਆਂ ਦੇ ਵਿੱਚ। ਕਿਤੇ ਜਿਹੜੇ ਗੁੱਟ ਨੇ ਉਹ ਇੱਕ ਦੂਜੇ ਦੇ ਖਿਲਾਫ ਨਾ ਚੱਲ ਪੈਣ, ਕਿਤੇ ਰਾਜਾ ਵੜਿੰਗ ਦੇ ਸਮਰਥਕ ਹੁਣ ਆਸ਼ੂ ਦੇ ਖਿਲਾਫ ਨਾ ਚੱਲ ਪੈਣ, ਆਸ਼ੂ ਦੇ ਸਮਰਥਕ ਕਿਤੇ ਰਾਜਾ ਵੜਿੰਗ ਦੇ ਖਿਲਾਫ ਨਾ ਚੱਲ ਪੈਣ। ਸੋ ਤੁਰੰਤ ਜਿਵੇਂ ਡੋਨਲਡ ਟਰੰਪ ਨੇ ਸੀਜ਼ ਫਾਇਰ ਕਰਾਇਆ ਇੰਡੀਆ ਤੇ ਪਾਕਿਸਤਾਨ ਦਾ, ਉਹਨਾਂ ਨੇ ਟਵੀਟ ਕੀਤਾ, ਹੁਣ ਕੋਈ ਡੋਨਲਡ ਟਰੰਪ ਕੌਣ ਬਣੂਗਾ? ਕੀ ਕੋਈ ਵੜਿੰਗ ਤੇ ਆਸ਼ੂ ਚ ਸੀਜ਼ ਫਾਇਰ ਕਰਾਊਗਾ? ਇਹਦਾ ਮਤਲਬ ਹੈ 27 ਤੋਂ ਪਹਿਲਾਂ ਤਸਵੀਰ ਫੇਰ ਸਾਫ਼ ਹੋਣ ਲੱਗ ਗਈ। ਇੱਕ ਪਾਸੇ ਰਾਜਾ ਵੜਿੰਗ, ਇੱਕ ਪਾਸੇ ਚਰਨਜੀਤ ਚੰਨੀ। ਇਹ ਤਸਵੀਰ ਕਾਂਗਰਸ ਲਈ ਫਾਇਦੇਮੰਦ ਰਹੇਗੀ ਜਾਂ ਘਾਟੇ ਵਾਲੀ ਰਹੇਗੀ, ਇਹ ਵਕਤ ਦੱਸੂਗਾ। ਪਰ ਪ੍ਰਤਾਪ ਬਾਜਵਾ ਸੀਨ ਤੋਂ ਆਊਟ ਨੇ। ਇਹਦਾ ਮਤਲਬ ਹੈ ਅੱਜ ਪ੍ਰਤਾਪ ਬਾਜਵਾ ਇੱਥੇ ਨਹੀਂ ਮੌਜੂਦ, ਉਹ ਵਿਦੇਸ਼ ਗਏ ਨੇ। ਕਹਿੰਦੇ ਕਿ ਪ੍ਰਤਾਪ ਬਾਜਵਾ ਨਿਊਟਰਲ ਹੋ ਗਏ ਜਾਂ ਪ੍ਰਤਾਪ ਬਾਜਵਾ ਕੋਈ ਪੋਸਟ ਪਾ ਕੇ ਆਪਣੇ ਦਿਲ ਦੀ ਗੱਲ ਰੱਖਣਗੇ? ਉਂਝ ਨਵਜੋਤ ਸਿੰਘ ਸਿੱਧੂ ਵੀ ਇਸ ਵਕਤ ਇੰਤਜ਼ਾਰ 'ਚ ਹੈ। ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਦੇ ਇਸ਼ਾਰੇ ਦਾ ਇੰਤਜ਼ਾਰ ਹੈ। ਹਾਂ, ਨਵਜੋਤ ਸਿੱਧੂ ਚਿਹਰੇ ਤੋਂ ਘੱਟ ਸ਼ਾਇਦ ਨਾ ਆਵੇ, ਮੁੱਖ ਮੰਤਰੀ ਚਿਹਰੇ ਤੋਂ ਘੱਟ ਸ਼ਾਇਦ ਨਾ ਆਵੇ, ਕਿਉਂਕਿ ਉਹਨੇ ਮੰਤਰੀ ਬਣ ਕੇ ਦੇਖ ਲਿਆ ਕਿ ਮੰਤਰੀ ਕੰਮ ਨਹੀਂ ਕਰ ਸਕਦੇ। ਨਵਜੋਤ ਸਿੱਧੂ ਪੰਜਾਬ ਮਾਡਲ ਲੈ ਕੇ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਦੇ ਇਸ਼ਾਰੇ ਤੇ ਮੈਦਾਨ 'ਚ ਆ ਸਕਦਾ, ਉਸ ਤੋਂ ਬਿਨਾਂ ਸ਼ਾਇਦ ਨਾ ਆਵੇ। ਪਰ ਕਾਂਗਰਸ ਹਾਈ ਕਮਾਂਡ ਕੋਲੇ, ਪ੍ਰਿਯੰਕਾ ਗਾਂਧੀ ਕੋਲੇ, ਰਾਹੁਲ ਗਾਂਧੀ ਕੋਲੇ ਇਹ ਵਿਕਲਪ ਖੁੱਲ੍ਹਾ ਹੈ। ਔਰ ਕੁਝ ਮਹੀਨੇ ਪਹਿਲਾਂ ਨਵਜੋਤ ਸਿੱਧੂ ਔਰ ਕਾਂਗਰਸ ਹਾਈ ਕਮਾਂਡ ਦੀ ਇੱਕ ਮੀਟਿੰਗ ਹੋਈ ਸੀ, ਨਵਜੋਤ ਸਿੱਧੂ ਮੁਲਾਕਾਤ ਕਰਕੇ ਆਏ ਸੀ। ਉਹਦੇ ਵੀ ਬੜੇ ਰੌਲੇ ਫਿਰ ਨਾਲ ਦੀ ਨਾਲ ਤੁਰਨੇ ਸ਼ੁਰੂ ਹੋ ਗਏ। ਅੱਜ ਕਈ ਸਿਆਸੀ ਚਰਚੇ ਨਵਜੋਤ ਸਿੱਧੂ ਦੇ ਜਿਹੜਾ ਦੌਰਾ ਸੀ ਬੀਬੀ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਦਾ, ਉਹ ਫੇਰ ਸੋਸ਼ਲ ਮੀਡੀਆ ਤੇ ਫੋਟੋ ਘੁੰਮਣ ਲੱਗ ਗਈ। ਇਹਦਾ ਮਤਲਬ ਹੈ ਕੁਝ ਲੋਕ ਜਿਹੜੇ ਕਾਂਗਰਸ ਦੀ ਚੜ੍ਹਤ ਚਾਹੁੰਦੇ ਨੇ, ਕਾਂਗਰਸ ਦੀ ਏਕਤਾ ਚਾਹੁੰਦੇ ਨੇ, ਉਹ ਵੀ ਸਰਗਰਮ ਹੋ ਗਏ ਨੇ। ਚਲੋ, ਕਾਂਗਰਸ 'ਚ ਚਿਹਰਿਆਂ ਦੀ, ਲੀਡਰਾਂ ਦੀ ਲੜਾਈ ਚੱਲਦੀ ਰਹਿੰਦੀ ਹੈ, ਇਸੇ ਕਰਕੇ ਕਾਂਗਰਸ ਹਾਰਦੀ ਰਹਿੰਦੀ ਹੈ। ਜਦੋਂ ਲੜਾਈ ਖਤਮ ਹੋਊ ਤੇ ਕਾਂਗਰਸ ਜਿੱਤ ਵਾਲੇ ਪਾਸੇ ਵੱਧ ਸਕਦੀ ਹੈ। ਸੋ ਕਾਂਗਰਸ ਦੀ ਸਥਿਤੀ ਵੀ ਉਸੇ ਤਰ੍ਹਾਂ ਦੀ ਹੈ ਜੋ sukhbir Singh badal ਦੇ shiromani akali dal ਦੀ ਹੈ। ਉੱਥੇ sukhbir badal ਬਹੁਤਿਆਂ ਨੂੰ ਪ੍ਰਵਾਨ ਨਹੀਂ ਸੀ, ਹੁਣ ਵੀ ਕਈਆਂ ਨੂੰ ਪ੍ਰਵਾਨ ਨਹੀਂ, ਕਿਉਂਕਿ ਲਗਾਤਾਰ sukhbir badal ਦੀ ਅਗਵਾਈ 'ਚ ਅਕਾਲੀ ਹਾਰਦੇ ਰਹੇ ਨੇ। ਹੁਣ ਕਾਂਗਰਸ 'ਚ ਵੀ ਲੀਡਰਸ਼ਿਪ ਦੀ ਪ੍ਰਵਾਨਗੀ ਦੇ ਰੌਲੇ ਆਉਂਦੇ ਦਿਨਾਂ 'ਚ ਵਧਣਗੇ, ਆਪਾਂ ਨਜ਼ਰ ਬਣਾ ਕੇ ਰੱਖਾਂਗੇ।
ਡੱਲਾ ਜੀ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜੀਵਨ ਗੁਪਤਾ ਨੇ ਵੀ ਕਾਗਜ਼ ਭਰ ਦਿੱਤੇ ਨੇ। ਸੋ ਹੁਣ ਜ਼ਰੂਰ ਪੂਰੀ ਗੱਲ ਇਹਦੇ ਨਾਲ ਜੁੜੀ ਸਾਂਝੀ ਕਰਨਾ, ਕਿਹੜੇ ਕਿਹੜੇ ਲੀਡਰ ਜਿਹੜੇ ਹੈ ਉਹਨਾਂ ਦੇ ਕਾਗਜ਼ ਭਰਨ ਵੇਲੇ ਉੱਥੇ ਪਹੁੰਚੇ ਸੀ। ਤੇ ਹੁਣ ਕੁੱਲ ਮਿਲਾ ਕੇ ਅਗਰ ਅਸੀਂ ਗੱਲ ਕਰੀਏ ਜ਼ਿਮਨੀ ਚੋਣ ਨੂੰ ਲੈ ਕੇ, ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ, ਹੁਣ ਇਸ ਉੱਪਰ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ ਕਿ ਹੁਣ ਕਿਸ ਤਰ੍ਹਾਂ ਦੀਆਂ ਸਥਿਤੀਆਂ ਨਜ਼ਰ ਆ ਰਹੀਆਂ ਨੇ।
ਦੇਖੋ, ਭਾਰਤੀ ਜਨਤਾ ਪਾਰਟੀ ਨੇ ਇੱਕ ਵਾਰ ਫੇਰ ਆਪਣੇ ਟਕਸਾਲੀ ਆਗੂ ਜੀਵਨ ਗੁਪਤਾ ਤੇ ਦਾਅ ਖੇਡਿਆ। ਜੀਵਨ ਗੁਪਤਾ ਦੇ ਨਾਲ ਅੱਜ ਕਾਗਜ਼ ਭਰੇ ਗਏ, ਉੱਥੇ ਰਵਨੀਤ ਬਿੱਟੂ ਪਹੁੰਚੇ, ਸੁਨੀਲ ਜਾਖੜ ਪਹੁੰਚੇ ਜਿਹੜੇ ਉਹਨਾਂ ਦੇ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਪਹੁੰਚੇ, ਬੀਜੇਪੀ ਦੀ ਲਗਭਗ ਸਾਰੀ ਵੱਡੀ ਲੀਡਰਸ਼ਿਪ ਪਹੁੰਚੀ ਜਿਹੜੀ ਸਰਗਰਮ ਹੈ। ਇਹਦਾ ਮਤਲਬ ਹੈ ਬੀਜੇਪੀ ਇਕਜੁੱਟ ਹੋ ਕੇ ਨਜ਼ਰ ਆ ਰਹੀ ਹੈ ਔਰ ਆਮ ਤੌਰ ਤੇ ਬੀਜੇਪੀ ਦੇ ਵਿੱਚ ਜ਼ਿਆਦਾਤਰ ਫੁੱਟ ਨਜ਼ਰ ਨਹੀਂ ਆਉਂਦੀ। ਜਦੋਂ ਕੈਂਡੀਡੇਟ ਐਲਾਨ ਹੋ ਜੇ ਤੇ ਸਾਰੇ ਦਾਅਵੇਦਾਰ ਬੀਜੇਪੀ 'ਚ ਉਸ ਕੈਂਡੀਡੇਟ ਦੇ ਮਗਰ ਖੜ ਜਾਂਦੇ ਨੇ। ਮੇਰੀ ਕਈ ਅਜਿਹੇ ਕੈਂਡੀਡੇਟਸ ਨਾਲ ਗੱਲ ਹੋਈ ਹੈ ਜਿਹੜੇ ਦਾਅਵੇਦਾਰ ਸੀ ਟਿਕਟ ਦੇ, ਉਹ ਸਾਰੇ ਕਹਿੰਦੇ ਅਸੀਂ ਹੁਣ ਪਾਰਟੀ ਦੇ ਹੁਕਮ ਦੇ ਨਾਲ ਆ, ਸਾਡੀ ਕੋਈ ਲੜਾਈ ਨਹੀਂ, ਸਾਡਾ ਟਿਕਟ ਦਾ ਦਾਅਵਾ ਸੀ ਬਤੌਰ ਵਲੰਟੀਅਰ ਵਰਕਰ, ਪਾਰਟੀ ਨੇ ਜਿਹਨੂੰ ਟਿਕਟ ਦਿੱਤੀ ਅਸੀਂ ਨਾਲ ਆ। ਇਹ ਬੀਜੇਪੀ ਦੇ ਲੀਡਰਾਂ ਦੀ ਸਪਿਰਿਟ ਹੈ, ਉਹ ਨਜ਼ਰ ਵੀ ਆਏ, ਸੁਨੀਲ ਜਾਖੜ ਨਜ਼ਰ ਆਏ। ਹਾਲਾਂਕਿ ਇਸ ਤਰੀਕੇ ਦੇ ਦਾਅਵੇ ਨੇ ਕਿ ਸੁਨੀਲ ਜਾਖੜ ਕਿਸੇ ਹੋਰ ਦੀ ਟਿਕਟ ਦੀ ਵਕਾਲਤ ਕਰ ਰਹੇ ਸੀ, ਇਹ ਚਰਚਾਵਾਂ ਨੇ। ਰਵਨੀਤ ਬਿੱਟੂ ਕਿਸੇ ਹੋਰ ਲਈ ਟਿਕਟ ਚਾਹ ਰਹੇ ਸੀ, ਇਹ ਚਰਚਾਵਾਂ ਨੇ। ਕਈ ਵੱਡੇ ਲੀਡਰ ਆਪਣੇ ਆਪਣੇ ਪਸੰਦ ਦੇ ਉਮੀਦਵਾਰ ਦੀ ਗੱਲ ਕਰ ਰਹੇ ਸੀ, ਪਰ ਜਿਹਨੂੰ ਬੀਜੇਪੀ ਨੇ ਟਿਕਟ ਦਿੱਤੀ ਸਾਰੇ ਨਾਲ ਨੇ। ਸੋ ਕਾਂਗਰਸ ਵਾਲੀ ਸਥਿਤੀ ਥੋੜੀ ਜਿਹੀ ਵੱਖਰੀ ਹੈ, ਬੀਜੇਪੀ ਦੀ ਸਥਿਤੀ ਵੱਖਰੀ ਹੈ। ਹੁਣ ਜੇ ਮੈਂ ਜ਼ਿਮਨੀ ਚੋਣ ਦਾ ਵਿਸ਼ਲੇਸ਼ਣ ਕਰਾਂ, ਆਮ ਆਦਮੀ ਪਾਰਟੀ ਦੇ ਵਿੱਚ ਸੰਜੀਵ ਅਰੋੜਾ ਰਾਜ ਸਭਾ ਹੁੰਦੇ ਹੋਏ ਐਮਐਲਏ ਲੜ ਰਹੇ ਨੇ, ਬਹੁਤ ਅਮੀਰ ਨੇ, ਇੱਕ ਵੱਖਰੇ ਪ੍ਰੋਗਰਾਮ 'ਚ ਉਹਨਾਂ ਦੀ ਅਮੀਰੀ ਦੀ ਗੱਲ ਕਰਾਂਗੇ। ਕਾਂਗਰਸ 'ਚ ਜਿਵੇਂ ਆਮ ਆਦਮੀ ਪਾਰਟੀ 'ਚ ਜਿਵੇਂ ਅਸੀਂ bhagwant mann ਨੂੰ ਜਲੰਧਰ ਦੇਖਿਆ, ਜਿਵੇਂ ਅਸੀਂ bhagwant mann ਨੂੰ ਮਨਪ੍ਰੀਤ badal ਵਾਲੇ ਹਲਕੇ 'ਚ ਦੇਖਿਆ, ਉਸ ਤਰ੍ਹਾਂ ਦੀ ਸਥਿਤੀ ਆਪਣੇ ਕੈਂਡੀਡੇਟ ਦੇ ਲਈ bhagwant mann ਉਸ ਤਰ੍ਹਾਂ ਨਾਲ ਸਾਨੂੰ ਦਿਨ ਰਾਤ ਸੜਕਾਂ ਤੇ ਲੁਧਿਆਣੇ ਦੀਆਂ ਫਿਰਦੇ ਨਜ਼ਰ ਨਹੀਂ ਆ ਰਹੇ। ਜਲੰਧਰ 'ਚ ਉਹਨਾਂ ਨੇ ਕੋਠੀ ਲੈ ਲਈ ਸੀ ਕਿਰਾਏ ਤੇ। ਸੋ ਕੀ ਇਹ ਚੋਣ bhagwant mann ਦੀ ਅਗਵਾਈ 'ਚ ਲੜੀ ਜਾਏਗੀ ਜਾਂ ਦਿੱਲੀ ਵਾਲਿਆਂ ਦੀ ਜਾਂ ਸਮੁੱਚੀ ਅਗਵਾਈ 'ਚ ਲੜੀ ਜਾਏਗੀ? Punjab 'ਚ ਜ਼ਿਮਨੀ ਚੋਣ ਅਗਰ ਮੁੱਖ ਮੰਤਰੀ ਅੱਗੇ ਹੋ ਕੇ ਆਪਣੀ ਇੱਜ਼ਤ ਦਾ ਸਵਾਲ ਬਣਾ ਕੇ ਲੜੇ ਤੇ ਤਕੜਾ ਹੋ ਜਾਂਦਾ ਹੈ, ਪਰ bhagwant mann ਓਡੇ ਸਰਗਰਮ ਨਜ਼ਰ ਨਹੀਂ ਆ ਰਹੇ। ਹੋ ਸਕਦਾ ਦਿੱਲੀ ਦੀ ਰਣਨੀਤੀ ਹੋਵੇ ਕਿ ਅਸੀਂ ਕਿਸੇ ਇੱਕ ਚਿਹਰੇ ਨੂੰ ਅੱਗੇ ਨਹੀਂ ਕਰਨਾ, ਅਸੀਂ ਸਮੁੱਚੇ ਤੌਰ ਤੇ ਚੋਣ ਲੜਨੀ ਹੈ। ਤੇ ਮੇਰਾ ਇਹ ਮੰਨਣਾ ਹੈ ਕਿ ਜਦੋਂ ਪਾਰਟੀ ਸਮੁੱਚੇ ਤੌਰ ਤੇ ਚੋਣ ਲੜਦੀ ਹੈ ਤੇ ਫਿਰ ਬਹੁਤ ਸਾਰੇ ਫੈਕਟਰ ਨਾਲ ਆ ਜਾਂਦੇ ਨੇ। ਹੁਣ ਇੱਕ ਫੈਕਟਰ ਦਿੱਲੀ ਵਾਲਾ ਨਾਲ ਆ ਗਿਆ ਕਿ ਕੀ ਸੰਜੀਵ ਅਰੋੜਾ ਦਿੱਲੀ ਨਾਲ ਇੱਕ ਸਮਝੌਤੇ ਤੇ ਲੜ ਰਹੇ ਨੇ ਵੀ ਜੇ ਮੈਂ ਜਿੱਤੂੰਗਾ ਤੇ ਰਾਜ ਸਭਾ ਛੱਡੂੰਗਾ। ਅਗਰ ਉਹਨਾਂ ਦੀ ਕੋਈ ਸ਼ਰਤ ਨਹੀਂ ਤੇ ਉਹ ਪਹਿਲਾਂ ਵੀ ਅਸਤੀਫਾ ਦੇ ਸਕਦੇ ਸੀ ਸੰਜੀਵ ਅਰੋੜਾ ਰਾਜ ਸਭਾ ਤੋਂ, ਉਹਨਾਂ ਨੇ ਨਹੀਂ ਦਿੱਤੀ, ਅਸਤੀਫਾ ਨਹੀਂ ਦਿੱਤਾ। ਸੰਜੀਵ ਅਰੋੜਾ ਨਵੇਂ ਨੇ, ਜ਼ਿਆਦਾ ਇੱਥੇ ਰਹਿੰਦੇ ਨਹੀਂ, ਹੁਣ ਕਹਿੰਦੇ ਆਉਣ ਲੱਗ ਗਏ।
ਉਂਝ ਪਿਛਲੇ ਕਈ ਮਹੀਨਿਆਂ ਤੋਂ ਘੁੰਮ ਰਹੇ ਨੇ, ਸੰਜੀਵ ਅਰੋੜਾ ਨੇ ਕਈ ਕੰਮ ਕਰਾਏ ਨੇ। ਉਹ ਦਾਅਵਾ ਵੀ ਕਰਦੇ ਨੇ ਕਿ ਕਈ ਥਾਂ ਮੈਂ ਰਜਿਸਟਰੀਆਂ ਕਰਾਤੀਆਂ ਜਿੱਥੇ ਨਹੀਂ ਹੋ ਰਹੀਆਂ ਸੀ, ਸੜਕਾਂ ਬਣੀਆਂ, ਇਹ ਸਰਕਾਰਾਂ ਕਰਦੀਆਂ ਹੀ ਹੁੰਦੀਆਂ ਨੇ। ਪਰ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਐਂਟੀ ਇਨਕੰਬੈਂਸੀ ਹੈ, ਹਰ ਸਰਕਾਰ ਦੇ ਖਿਲਾਫ ਹੁੰਦੀ ਹੈ। ਇਸ ਕਰਕੇ ਇਹ ਕਹਿ ਦੇਣਾ ਕਿ ਆਮ ਆਦਮੀ ਪਾਰਟੀ ਇਸ ਵਾਰ ਜ਼ਿਮਨੀ ਚੋਣ ਜਿੱਤੀ ਪਈ ਹੈ, ਸੰਭਵ ਨਹੀਂ ਹੈ। ਇਹ ਵੋਟਰ ਤੈਅ ਕਰਨਗੇ। ਕਾਂਗਰਸ 'ਚ ਫੁੱਟ ਹੈ, ਆਮ ਆਦਮੀ ਪਾਰਟੀ 'ਚ ਫੁੱਟ ਵੀ ਹੈ, ਨਾਰਾਜ਼ਗੀ ਵੀ ਹੈ। ਕੱਲ੍ਹ ਹੀ ਆਮ ਆਦਮੀ ਪਾਰਟੀ ਨੇ ਜਿਹੜੇ ਉਹਨਾਂ ਦੇ ਮਹਿਲਾ ਵਿੰਗ ਦੇ ਪ੍ਰਧਾਨ ਨੇ ਬੀਬੀ ਪ੍ਰੀਤੀ ਮਲਹੋਤਰਾ, ਉਹਨਾਂ ਨੂੰ ਹਟਾਤਾ। ਉਹ ਨਾਰਾਜ਼ ਸੀ, ਉਹਨਾਂ ਦੀ ਲੜਾਈ ਵੀ ਦਿੱਲੀ ਵਰਸਸ punjab ਦੇ ਵਰਕਰਾਂ ਵਲੰਟੀਅਰਾਂ ਦਾ ਸਨਮਾਨ ਚੱਲ ਰਹੀ ਸੀ। ਉਹ ਕਹਿੰਦੇ ਦਿੱਲੀ ਤੋਂ ਚੇਅਰਮੈਨ ਕਿਉਂ ਲੱਗ ਰਹੇ ਨੇ, punjab ਤੋਂ ਕਿਉਂ ਨਹੀਂ? ਇਹ ਧਾਰਨਾ punjab ਦੇ ਵੋਟਰਾਂ 'ਚ ਵੀ ਗਈ ਹੈ, ਜਿਹਦਾ ਨੁਕਸਾਨ ਆਪ ਨੂੰ ਹੋ ਸਕਦਾ ਹੈ। ਹੁਣ ਉਹਨਾਂ ਨੇ ਜਿਹੜੇ ਮੋਗੇ ਤੋਂ ਐਮਐਲਏ ਨੇ ਬੀਬੀ ਅਮਨਦੀਪ ਕੌਰ, ਉਹਨਾਂ ਨੂੰ ਪ੍ਰਧਾਨ ਬਣਾਤਾ, ਕਾਰਜਪਾਲ ਟੈਂਪਰੇਰੀ ਤੌਰ ਤੇ ਦੇਤਾ। ਸੂਬਾ ਪ੍ਰਧਾਨ ਦੀ, ਮਹਿਲਾ ਪ੍ਰਧਾਨ ਦੀ ਵਾਧੂ ਜ਼ਿੰਮੇਵਾਰੀ ਦਿੱਤੀ ਹੈ ਬੀਬੀ ਅਮਨਦੀਪ ਕੌਰ ਨੂੰ। ਇਹਦਾ ਮਤਲਬ ਹੈ ਆਮ ਆਦਮੀ ਪਾਰਟੀ 'ਚ ਵੀ ਜ਼ਮੀਨ ਤੇ ਸਥਿਤੀਆਂ ਸਭ ਚੰਗੀਆਂ ਨਹੀਂ। ਕਾਂਗਰਸ 'ਚ ਅਸੀਂ ਜ਼ਿਕਰ ਕਰ ਲਿਆ, akali dal ਦਾ ਸਾਡੇ ਸਾਹਮਣੇ ਹੀ ਹੈ ਕਿ akali dal sukhbir badal ਪ੍ਰਧਾਨ ਬਣੇ ਨੇ ਡੈਲੀਗੇਟ ਚੋਣ ਤੋਂ ਬਾਅਦ, ਵਿਧਾਨ ਸੰਵਿਧਾਨ ਇਹਨਾਂ ਕੋਲੇ ਹੈ, ਪਰ ਪੰਜ ਮੈਂਬਰੀ ਕਮੇਟੀ ਦੀ ਉਹ ਲੀਡਰਸ਼ਿਪ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਤੌਰ ਤੇ ਹੈ ਜਾਂ ਜਿਹੜੀ ਸੁਧਾਰ ਲਹਿਰ ਵਾਲੀ ਲੀਡਰਸ਼ਿਪ ਸੀ, ਮਤਲਬ ਕਿ sukhbir ਵਾਲੇ ਪਾਸੇ ਵੀ ਇੱਕ ਲੀਡਰ, ਭਾਵੇਂ sukhbir ਪ੍ਰਧਾਨ ਨੇ, ਪਰ ਜਿਹੜੇ sukhbir badal ਵਾਲੇ ਪਾਸੇ ਲੀਡਰ ਨੇ, ਦੂਜੇ ਪਾਸੇ ਵੀ ਉਸੇ ਤਰ੍ਹਾਂ ਲੀਡਰਸ਼ਿਪ ਹੈ, ਵੱਡੀ ਲੀਡਰਸ਼ਿਪ ਹੈ, ਸਾਬਕਾ ਮੰਤਰੀ ਵੀ ਨੇ ਉਹਨਾਂ ਚੋਂ ਕਈ। ਔਰ ਪੰਜ ਮੈਂਬਰੀ ਕਮੇਟੀ sukhbir badal ਦੇ ਉਮੀਦਵਾਰ ਦਾ ਸਮਰਥਨ ਨਹੀਂ ਕਰਦੀ। ਪੰਜ ਮੈਂਬਰੀ ਕਮੇਟੀ ਨੇ sukhbir badal ਦੇ ਉਮੀਦਵਾਰ ਦਾ ਸਮਰਥਨ ਨਹੀਂ ਕੀਤਾ। ਇਹਦਾ ਮਤਲਬ ਹੈ akali dal 'ਚ ਵੀ ਫੁੱਟ ਵੱਡੀਆਂ ਪਾਰਟੀਆਂ, ਕਾਂਗਰਸ 'ਚ ਵੀ ਫੁੱਟ ਦਿਖ ਰਹੀ ਹੈ, ਆਮ ਆਦਮੀ ਪਾਰਟੀ 'ਚ ਵੀ ਨਾਰਾਜ਼ਗੀ। ਹੁਣ ਬੀਜੇਪੀ 'ਚ ਜਿਨ੍ਹਾਂ ਦਾਅਵੇਦਾਰਾਂ ਨੂੰ ਟਿਕਟਾਂ ਨਹੀਂ ਦਿੱਤੀਆਂ, ਕੀ ਉਹ ਬੀਜੇਪੀ 'ਚ ਬਗਾਵਤ ਕਰਨਗੇ? ਅਗਰ ਉਹ ਬੀਜੇਪੀ 'ਚ ਬਗਾਵਤ ਕਰਨਗੇ, ਫਿਰ ਅਸੀਂ ਕਹਿ ਸਕਾਂਗੇ ਬੀਜੇਪੀ 'ਚ ਫੁੱਟ ਹੈ। ਹਾਲ ਦੀ ਘੜੀ ਬੀਜੇਪੀ 'ਚ ਕੋਈ ਫੁੱਟ ਨਹੀਂ। ਸੋ ਜੀਵਨ ਗੁਪਤਾ ਜਿਹੜਾ ਬਹੁਤ ਨਵਾਂ ਉਮੀਦਵਾਰ ਪਹਿਲੀ ਵਾਰ ਹੈ, ਪਰ ਲੀਡਰ ਪੁਰਾਣਾ ਹੈ, ਜਨਰਲ ਸਕੱਤਰ ਬੀਜੇਪੀ ਦਾ। ਸੋ ਜਿਨ੍ਹਾਂ ਨੂੰ ਲੱਗਦਾ ਸੀ ਕਿ ਬੀਜੇਪੀ ਬਹੁਤ ਪਿੱਛੇ ਹੈ, ਮੈਂ ਨਹੀਂ ਮੰਨਦਾ ਕਿ ਬੀਜੇਪੀ ਪਿੱਛੇ ਹੈ, ਬੀਜੇਪੀ ਮੁਕਾਬਲੇ 'ਚ ਹੈ। ਸੋ ਜਿਹੜੀਆਂ ਸਥਿਤੀਆਂ ਮੈਂ ਦੇਖ ਰਿਹਾ, ਮੈਨੂੰ ਇਹ ਲੱਗ ਰਿਹਾ ਹੈ ਕਿ ਅੱਜ ਲੁਧਿਆਣਾ ਪੱਛਮੀ 'ਚ ਮੁੱਖ ਮੁਕਾਬਲਾ ਬੀਜੇਪੀ ਨਾਲ ਹੋਣਾ ਹੈ, ਕਿਉਂਕਿ 24 'ਚ ਬੀਜੇਪੀ ਦੀ 18,000 ਦੀ ਲੀਡ ਸੀ। ਸੋ ਲੁਧਿਆਣਾ ਪੱਛਮੀ 'ਚ ਮੁਕਾਬਲਾ ਹਾਰ ਜਿੱਤ ਦਾ ਬੀਜੇਪੀ ਦੇ ਨਾਲ ਹੋਣਾ ਹੈ। ਸਿਟਿੰਗ ਲੀਡ ਬੀਜੇਪੀ ਕੋਲੇ ਹੈ, 18,000 ਦੀ ਲੀਡ।
ਤੇ ਬੀਜੇਪੀ ਏਕੇ ਚ ਲੜ ਰਹੀ ਹੈ। ਸੋ ਮੈਨੂੰ ਇਹ ਲੱਗਦਾ ਹੈ, ਜੇ ਆਪ ਨੇ ਜਿੱਤਣਾ ਹੈ ਤੇ 24 ਦੀ ਬੀਜੇਪੀ ਦੀ ਲੀਡ ਤੋੜਨੀ ਪੈਣੀ, ਮਤਲਬ ਬੀਜੇਪੀ ਨੂੰ ਹਰਾਉਣਾ ਪੈਣਾ ਹੈ। ਸੋ ਬੜੇ ਦਿਲਚਸਪ ਸਮੀਕਰਨ ਲੁਧਿਆਣਾ ਵੈਸਟ ਸੀਟ ਤੇ ਬਣ ਰਹੇ ਨੇ। ਸੋ ਬੀਜੇਪੀ ਨੂੰ ਸ਼ਹਿਰਾਂ 'ਚ ਘੱਟ ਕਰਕੇ ਗਿਣਨਾ ਪੋਲੀਟੀਕਲ ਤੌਰ ਤੇ ਵੱਡਾ ਜੋਖਮ ਲੈਣ ਵਾਲੀ ਗੱਲ ਹੈ। ਸੋ ਇਸ ਕਰਕੇ ਬੀਜੇਪੀ, ਆਪ, ਕਾਂਗਰਸ, ਅਕਾਲੀ, ਸੋ ਬੀਜੇਪੀ ਨੂੰ ਬਿਲਕੁਲ ਇਗਨੋਰ ਨਹੀਂ ਕੀਤਾ ਜਾ ਸਕਦਾ, ਜਿਹੜਾ ਮੇਰਾ ਜ਼ਮੀਨ ਤੋਂ ਸਮੀਕਰਨ ਨਿਕਲ ਕੇ ਸਾਹਮਣੇ ਆ ਰਿਹਾ ਹਰਜੋਤ ਜੀ। ਬਾਕੀ ਫੈਸਲਾ ਜੋ ਕਰਨਾ ਹੈ ਉਹ ਲੋਕਾਂ ਨੇ ਕਰਨਾ ਹੈ, ਪਰ ਮੈਂ ਬੀਜੇਪੀ ਨੂੰ ਜਿੱਤ ਦੀ ਦੌੜ ਚੋਂ ਬਾਹਰ ਨਹੀਂ ਰੱਖਦਾ। ਜੇ ਬਾਕੀ ਪਾਰਟੀਆਂ ਦਾਅਵਾ ਕਰਦੀਆਂ ਨੇ, ਜੇ ਆਪ ਸਰਕਾਰ ਹੋਣ ਕਰਕੇ ਜਿੱਤ ਦਾ ਦਾਅਵਾ ਕਰਦੀ ਹੈ, ਜੇ ਕਾਂਗਰਸ ਜਿੱਤ ਦਾ ਦਾਅਵਾ ਕਰਦੀ ਹੈ ਆਸ਼ੂ ਦੇ ਨਾਂ ਤੇ, ਜੇ Sukhbir badal ਜਿੱਤ ਦਾ ਦਾਅਵਾ ਕਰਦਾ ਹੈ, ਤੇ ਮੈਂ ਬੀਜੇਪੀ ਨੂੰ ਵੀ ਅੱਗੇ ਰੱਖਦਾ ਕਿ ਬੀਜੇਪੀ ਨੂੰ ਤੁਸੀਂ ਹਾਰਿਆ ਹੋਇਆ ਨਹੀਂ ਮੰਨ ਸਕਦੇ। ਬੀਜੇਪੀ ਦੌੜ 'ਚ ਪੂਰੀ ਤਰ੍ਹਾਂ ਨਾਲ ਮੁਕਾਬਲੇ 'ਚ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।